ਸਤਿ ਸ਼੍ਰੀ ਅਕਾਲ ਜੀ। ਬਹੁਤ ਧੰਨਵਾਦ, ਬਹੁਤ ਪਿਆਰ ਦਿੰਦੇ ਹੋ ਸਾਰੀਆਂ ਵੀਡੀਓਜ਼ ਨੂੰ। ਤਾਂ ਅੱਜ ਸਾਡੇ ਕੋਲ ਸਮਰਾਲੇ ਤੋਂ ਵੀਰ ਗੁਰਪ੍ਰੀਤ ਸਿੰਘ ਮੰਗਟ ਜੀ, ਭੈਣ ਸਾਡੀ ਕਰਮਜੀਤ ਕੌਰ ਤੇ ਬੇਟਾ ਅਰਮਾਨ ਸਾਡੇ ਕੋਲ ਪਹੁੰਚੇ ਆ ਇੱਥੇ। ਜਿੱਥੇ ਇਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਆ, ਉੱਥੇ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਇਹਨਾਂ ਵੀਡੀਓਜ਼ ਨੂੰ ਬਹੁਤ ਸਾਰਾ ਪਿਆਰ ਦਿੰਦੇ ਹੋ। ਤੇ ਆਓ ਅੱਜ ਆਪਾਂ ਗੱਲ ਕਰਦੇ ਹਾਂ ਵੀ ਸੂਰਜ ਸਵੇਰੇ ਕਹਿੰਦੇ ਵੀ ਪੂਰਬ ਵਾਲੇ ਪਾਸੇ ਨੂੰ ਉੱਪਰ ਨੂੰ ਹੋਇਆ, ਜਿਹਨੂੰ ਕਹਿੰਦੇ ਨੇ sun rises in the east and sets in the west। ਤੇ ਹੁਣ ਜਿਹੜਾ ਉਹ ਕਿੱਥੇ ਪਹੁੰਚ ਚੁੱਕਿਆ ਤੇ ਉਹਨੇ ਫਿਰ ਚੱਲਦੇ ਚੱਲਦੇ ਆਪਣਾ ਜਿਹੜਾ ਸਫ਼ਰ ਹੈ ਉਹ ਕਿੱਥੇ ਜਾ ਕੇ ਸ਼ਾਮ ਨੂੰ ਫਿਰ ਰਾਤ ਕਿਵੇਂ ਬਣਨੀ ਹੈ। ਆਪਾਂ ਰਹਿ ਕਿੱਥੇ ਰਹੇ ਹਾਂ? ਧਰਤੀ ਤੇ। ਧਰਤੀ ਸਾਡਾ ਇੱਕ ਗ੍ਰਹਿ ਹੈ, ਜਿਸ ਨੂੰ ਹਰਾ ਗ੍ਰਹਿ ਕਿਹਾ ਜਾਂਦਾ ਹੈ, ਕਿਉਂਕਿ ਹਰਾ ਭਰਾ ਹੈ, ਇਸ ਤੇ ਜੀਵਨ ਸੰਭਵ ਹੈ। ਤਾਂ ਇਸ ਧਰਤੀ ਦੇ ਉੱਤੇ ਰਹਿਣ ਸਮੇਂ ਅਸੀਂ ਦੇਖਦੇ ਹਾਂ ਹਰ ਰੋਜ਼ ਨਵੀਆਂ-ਨਵੀਆਂ ਚੀਜ਼ਾਂ, ਭਾਵੇਂ ਉਹ ਪੁਰਾਣੀਆਂ ਹੋ ਜਾਣ ਜ਼ਿੰਦਗੀ ਦੇ ਵਿੱਚ, ਪਰ ਹਰ ਰੋਜ਼ ਚੜ੍ਹਦਾ ਹੋਇਆ ਸੂਰਜ ਹੈ ਜਿਹੜਾ ਉਸ ਨੂੰ ਸਲਾਮ ਕਰਦੀ ਹੈ ਦੁਨੀਆ ਕਿ ਸੂਰਜ ਚੜ੍ਹਿਆ, ਫਿਰ ਸੂਰਜ ਅਸਤ ਵੀ ਹੋ ਜਾਂਦਾ ਹੈ, ਜਿਸ ਨੂੰ ਇਹ ਕਹਿੰਦੇ ਆ। ਪਰ ਵਿਗਿਆਨ ਨੇ ਇਹ ਦੱਸਿਆ ਵੀ ਸੂਰਜ ਦੇ ਘੁੰਮਣ ਦੇ ਨਾਲ ਨਾਲ ਜਿਹੜੀ ਧਰਤੀ ਹੈ ਉਹ ਸੂਰਜ ਦੇ ਦੁਆਲੇ ਘੁੰਮਦੀ ਹੈ, ਜਿਸ ਕਰਕੇ ਦਿਨ ਤੇ ਰਾਤ ਜਿਹੜੇ ਹੈ ਸਾਡੇ ਕੋਲ ਬਣਦੇ ਆ। ਤਾਂ ਇਹ ਦਿਨ ਤੇ ਰਾਤ ਦੇ ਬਣਨ ਦੀ ਪ੍ਰਕਿਰਿਆ ਦੇ ਵਿੱਚ ਸੂਰਜ ਜਿਹੜਾ ਸਾਡੇ ਆਮ ਭਾਸ਼ਾ ਦੇ ਵਿੱਚ ਹੈ ਵੀ ਸੂਰਜ ਚੜ੍ਹ ਗਿਆ, ਪਰ ਸੂਰਜ ਚੜ੍ਹਿਆ ਕਿਤੇ ਨਹੀਂ, ਉਹ ਧਰਤੀ ਉਹ ਘੁੰਮ ਰਹੀ ਹੈ ਤੇ ਇਸ ਤਰ੍ਹਾਂ ਲੱਗਦਾ ਵੀ ਹੁਣ ਸੂਰਜ ਸਾਨੂੰ ਨਜ਼ਰ ਆਉਣ ਲੱਗ ਗਿਆ। ਤੇ ਸੂਰਜ ਦਿਸਣਾ ਜਦੋਂ ਬੰਦ ਹੋ ਜਾਊਗਾ, ਉਸ ਅਸੀਂ ਪੂਰੇ ਵਰਤਾਰੇ ਨੂੰ ਅਸੀਂ ਇਹ ਕਹਿ ਦਿੰਦੇ ਹਾਂ ਵੀ ਦਿਨ ਨੂੰ ਅਸੀਂ ਵੈਸੇ ਕਹਿ ਦਿੰਦੇ 24 ਘੰਟੇ ਦਾ ਦਿਨ ਹੈ, ਲੇਕਿਨ ਜੇ ਅਸੀਂ ਇਕੱਲੇ ਦਿਨ ਤੇ ਨਾਲ ਉਹਦੇ ਰਾਤ ਦੀ ਗੱਲ ਕਰੀਏ ਤਾਂ 12 ਘੰਟੇ ਦਿਨ ਦੇ ਹੁੰਦੇ ਆ, 12 ਘੰਟੇ ਰਾਤ ਦੇ ਹੋਇਆ ਕਰਦੇ ਆ। ਲੇਕਿਨ ਇਸ ਦੇ ਵਿੱਚ ਇਹ ਹੈ ਵੀ ਇਹ ਘਟਦੇ ਤੇ ਵੱਧਦੇ ਰਹਿੰਦੇ ਆ। ਜਿਸ ਤਰ੍ਹਾਂ ਅਸੀਂ ਕਹਿੰਦੇ ਆ ਵੀ ਸਭ ਤੋਂ ਛੋਟਾ ਦਿਨ ਸੀਗਾ ਜੀ ਹੁਣੇ ਦਸੰਬਰ ਦੇ ਵਿੱਚ, ਹੈ ਨਾ? ਤੇ ਹੁਣ ਤਾਂ ਉਹਦੇ ਵਿੱਚ ਆਪਾਂ ਅੱਜ ਇਹ ਵਿਚਾਰ ਕਰਾਂਗੇ ਕਿ ਅੱਜ ਦੇ ਦਿਨ ਦੀ ਲੰਬਾਈ ਕਿੰਨੀ ਸੀ, ਅੱਜ ਦਾ ਦਿਨ ਕਿੰਨੇ ਘੰਟੇ ਤੇ ਕਿੰਨੇ ਮਿੰਟ ਦਾ ਹੋ ਗੁਜ਼ਰਿਆ ਸਾਡੇ ਲਈ। ਤਾਂ ਇਹਦੇ ਲਈ ਸਾਨੂੰ ਅਰਮਾਨ ਸਿੰਘ ਜੀ ਚਾਹੀਦਾ ਹੋਊਗਾ ਵੀ ਜਿਹੜਾ ਹੈਗਾ ਸਾਡੇ ਕੋਲੇ ਸਮਾਂ ਕੱਢ ਕੇ ਦੇਖਦੇ ਹਾਂ ਅਸੀਂ ਵੀ 7 ਵੱਜ ਕੇ 21 ਮਿੰਟ ਦੇ ਉੱਤੇ ਸੂਰਜ ਜਿਹੜਾ ਹੈ ਨਜ਼ਰ ਆਣਾ ਸ਼ੁਰੂ ਹੋਇਆ। ਪਰ ਕੁਝ ਦੇਸ਼ ਐਸੇ ਵੀ ਹੈ ਜਿਨ੍ਹਾਂ ਨੂੰ ਇਹ ਇਸ ਤੋਂ ਵੀ ਪਹਿਲਾਂ ਨਜ਼ਰ ਆ ਜਾਂਦਾ। ਸਾਡੇ ਭਾਰਤ ਦੇ ਵਿੱਚ ਹੀ ਅਰੁਣਾਚਲ ਪ੍ਰਦੇਸ਼ ਦੇ ਵਿੱਚ ਸਭ ਤੋਂ ਪਹਿਲਾਂ ਸੂਰਜ ਹੈ ਜਿਹੜਾ ਉਹ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ। ਤਾਂ ਇਸ ਤਰ੍ਹਾਂ ਦੇ ਨਾਲ ਇੱਥੇ 5 ਵੱਜ ਕੇ ਤੇ 36 ਮਿੰਟ ਦੇ ਉੱਤੇ ਇਸ ਨੇ, ਇਹ ਹੁਣ AM ਦਾ ਸਮਾਂ ਸਵੇਰ ਦਾ, ਇਹ PM ਦਾ ਸਮਾਂ। ਹੁਣ ਜਿਹੜੀ ਸਾਡੀ ਘੜੀ ਹੈ ਉਹਦੇ ਮੁਤਾਬਕ ਅਸੀਂ ਕੀ ਕਰਦੇ ਹਾਂ ਕਿ ਇਸ ਨੂੰ ਅਸੀਂ ਜੇ ਲਿਖੀਏ ਤਾਂ ਇਹ ਅਸਲ ਦੇ ਵਿੱਚ 17 ਵੱਜ ਕੇ ਤੇ 36 ਮਿੰਟ ਬਣੇ, 17 ਵੱਜ ਕੇ 36 ਮਿੰਟ ਬਣੇ। ਤਾਂ ਹੁਣ ਇਸ ਦੇ ਵਿੱਚੋਂ ਜੇ ਅਸੀਂ ਇਹ 7 ਵੱਜ ਕੇ ਤੇ 21 ਮਿੰਟ ਘਟਾਈਏ, ਤੁਸੀਂ ਦੇਖਿਆ ਹੋਣਾ ਕਿ ਰੇਲ ਗੱਡੀਆਂ ਦਾ ਸਮਾਂ ਇਸ ਦੇ ਨਾਲ ਹੀ ਚੱਲਦਾ ਅੱਜ ਕੱਲ੍ਹ। ਅਸੀਂ ਇਹੀ ਕਹਿੰਦੇ ਆ ਵੀ 18 ਵੱਜ ਕੇ 20 ਮਿੰਟ ਤੇ ਗੱਡੀ ਆਊਗੀ, 17 ਵੱਜ ਕੇ 15 ਮਿੰਟ ਤੇ ਇਸ ਤਰ੍ਹਾਂ ਆਊ। ਤਾਂ ਹੁਣ ਇਸ ਦੇ ਵਿੱਚੋਂ ਇਸ ਨੂੰ ਘਟਾਉਣਾ ਹੈ, ਤਾਂ ਇਹ ਸਾਡੇ ਕੋਲ ਕੀ ਹੈ?
ਘੰਟੇ।
ਘੰਟੇ ਹੈ। ਇਹ ਕੀ ਹੈ? ਮਿੰਟ ਹੈ। ਇਹਦੇ ਚੋਂ ਇਹਨੂੰ ਘਟਾਓ।
5।
17 ਚੋਂ 7 ਗਏ 10। ਤਾਂ ਅੱਜ ਦੇ ਦਿਨ ਦੀ ਜਿਹੜੀ ਲੰਬਾਈ ਹੈ, ਉਹ ਕਿੰਨੀ ਹੈ? 10 ਘੰਟੇ ਤੇ 15 ਮਿੰਟ। ਇਸ ਤਰ੍ਹਾਂ ਜੇ ਸਕਿੰਟਾਂ 'ਚ ਕੱਢਣਾ ਹੋਵੇ, ਕਿਉਂਕਿ ਸਕਿੰਟਾਂ 'ਚ ਅਸੀਂ ਤਾਂ ਨਹੀਂ ਕੱਢਦੇ ਹਾਂ ਕਿ ਸਕਿੰਟ ਫਟਾਫਟ ਇੰਨੇ ਜਿੰਨੇ 'ਚ ਕੱਢਾਂਗੇ, ਇੰਨੇ 'ਚ ਅੱਗੇ ਚਲੇ ਜਾਣੇ। ਤੋ ਇਸ ਕਰਕੇ ਇਸ ਚੀਜ਼ ਦਾ ਤੁਹਾਨੂੰ ਅੰਦਾਜ਼ਾ ਜ਼ਰੂਰ ਹੋਣਾ ਚਾਹੀਦਾ ਹੈ। ਤੇ ਇਸੇ ਤਰ੍ਹਾਂ ਹੀ ਤੁਸੀਂ ਗੂਗਲ ਤੋਂ ਕੱਢ ਕੇ ਦੇਖੋ, ਜੂਨ ਦੇ ਵਿੱਚ ਜਿਹੜਾ ਹੈਗਾ ਸਾਡੇ ਕੋਲ ਉਹ ਦਿਨ ਕਿੰਨੇ ਘੰਟੇ ਤੇ ਕਿੰਨੇ ਮਿੰਟ ਦਾ ਸੀਗਾ, ਉਹ ਸਾਨੂੰ 11-12 ਘੰਟੇ ਤੱਕ ਵੀ ਜਿਹੜਾ ਹੈਗਾ ਉਹ ਵੱਡਾ ਮਿਲਦਾ ਹੈ। ਇਸ ਕਰਕੇ ਅਸੀਂ ਕਹਿ ਦਿੰਦੇ ਹਾਂ ਉਹ ਵੱਡੇ ਤੋਂ ਵੱਡਾ ਦਿਨ ਸੀਗਾ, ਇਹ ਜਿਹੜਾ ਹੈਗਾ ਛੋਟੇ ਤੋਂ ਛੋਟਾ। ਹੁਣ ਇਹ ਦਿਨ ਜਿਹੜੇ ਹੌਲੀ ਹੌਲੀ ਵਧਣੇ ਸ਼ੁਰੂ ਹੋ ਜਾਣੇ। ਤੋ ਇਸ ਤਰ੍ਹਾਂ ਦੇ ਨਾਲ ਅਸੀਂ ਜਿਹੜਾ ਹੈਗਾ ਇਹਨਾਂ ਚੀਜ਼ਾਂ ਨੂੰ ਸਮਝ ਸਕਦੇ ਹਾਂ, ਵਿਦਿਆਰਥੀਆਂ ਤੱਕ ਪਹੁੰਚਾ ਸਕਦੇ ਹਾਂ ਵੀ ਕਿੰਨੇ ਘੰਟੇ ਤੇ ਕਿੰਨੇ ਮਿੰਟ ਦਾ ਜਿਹੜਾ ਹੈਗਾ ਇਹ ਸਾਡਾ ਦਿਨ ਬਣਿਆ। ਕਿਉਂ ਮਹਿਤਾਬ ਸਿੰਘ, ਸਮਝ ਆ ਗਈ ਵੀ ਗੱਲ?
ਆ ਗਈ।
ਹਾਂਜੀ। ਜੇ ਆਪਾਂ ਇਹ ਕੱਢਣਾ ਚਾਹੀਏ ਤਾਂ ਉਸ ਦੇ ਵਿੱਚ ਅਸੀਂ ਕੀ ਕਰਦੇ ਹਾਂ? ਅੱਜ ਦੀ ਤਰੀਕ ਲਿਖ ਲੈਂਦੇ ਹਾਂ। ਤਾਂ ਅੱਜ ਦੀ ਤਰੀਕ ਸਾਡੇ ਕੋਲ ਕਿੰਨੀ ਹੈ? 3/1/2025। ਤਾਂ ਹੁਣ ਇੱਥੇ ਤੁਹਾਡੀ ਜਨਮ ਤਰੀਕ ਲਿਖਾਂਗੇ ਅਸੀਂ। ਜਨਮ ਤਰੀਕ ਬੋਲੋ ਤੁਹਾਡੀ।
7।
7 7/6/2006।
6।
ਹੁਣ ਉਸੇ ਤਰੀਕੇ ਦੇ ਨਾਲ ਇਸ ਤੋਂ ਇਹਨੂੰ ਘਟਾਵਾਂਗੇ। 13 ਚੋਂ 7 ਗਏ, 3 ਚੋਂ 7 ਨਹੀਂ ਘਟਦਾ।
ਹਾਂਜੀ।
ਤੇ 13 ਚੋਂ 7 ਕਰਨਾ ਹੈ ਤਾਂ ਇਧਰੋਂ ਹਾਸਲ ਲੈਣਾ ਪਊਗਾ। ਹੁਣ ਇਹ ਕੀ ਹੈ ਸਾਡੇ ਕੋਲ? ਸਾਲ ਹੈ। ਇਹ ਕੀ ਹੈ? ਮਹੀਨੇ। ਇਹ ਕੀ ਹੈ? ਦਿਨ। ਹੁਣ ਇਧਰੋਂ ਇੱਕ ਮਹੀਨਾ ਆਪਾਂ ਨੇ ਇੱਧਰ ਲੈ ਲਿਆ, ਤਾਂ ਇੱਕ ਮਹੀਨੇ 'ਚ 30 ਦਿਨ ਮੰਨ ਕੇ ਚੱਲਦੇ ਹਾਂ ਆਪਾਂ, 33 ਬਣ ਗਏ। 33 ਚੋਂ 7 ਗਏ 26। ਇਹ ਤਾਂ ਹੋ ਗਿਆ ਦਿਨਾਂ ਦਾ ਤਾਂ ਹਿਸਾਬ ਕਿਤਾਬ ਆ ਗਿਆ ਸਾਡੇ ਕੋਲ। ਹੁਣ ਇੱਥੇ ਸਾਡੇ ਕੋਲ ਕੀ ਰਹਿ ਗਿਆ ਸੀ? 0 0, ਕਿਉਂਕਿ ਕੋਈ ਨਹੀਂ ਬਚਿਆ ਹੈ। ਪਰ 0 0 ਚੋਂ 0 6 ਨਹੀਂ ਘਟਦਾ, ਇਸ ਲਈ ਆਪਾਂ ਇਧਰੋਂ ਹਾਸਲ ਲਾਂਗੇ। ਇੱਥੇ ਕਿੰਨਾ ਰਹਿ ਗਿਆ ਸਾਡੇ ਕੋਲ? 2024 ਰਹਿ ਗਿਆ। ਇੱਕ ਸਾਲ ਗਿਆ। ਇੱਕ ਸਾਲ 'ਚ ਕਿੰਨੇ ਮਹੀਨੇ ਹੁੰਦੇ ਆ? 12। 12 'ਚ 0 ਜੋੜਿਆ 12, ਤਾਂ 12 ਚੋਂ 6 ਗਏ 6। ਤਾਂ ਹੁਣ 24 ਚੋਂ 6 ਗਏ 18। ਤਾਂ ਅੱਜ ਦੀ ਤਰੀਕ ਤੱਕ ਅਰਮਾਨ ਸਿੰਘ ਜੀ ਸਾਡੇ 18 ਸਾਲ 6 ਮਹੀਨੇ ਤੇ 26 ਦਿਨਾਂ ਦੇ ਹੋ ਗਏ।
ਸਹੀ ਗੱਲ।
ਸਹੀ ਗੱਲ।
ਤਾਂ ਇਸ ਤਰੀਕੇ ਦੇ ਨਾਲ ਸਾਨੂੰ ਇਹ ਚੀਜ਼ਾਂ ਜਦੋਂ ਅਸੀਂ ਕੋਈ ਐਗਜ਼ਾਮ ਦੇ ਵਿੱਚ ਭਰਦੇ ਹਾਂ ਨਾ ਜੀ ਫਾਰਮ, ਤਾਂ ਉੱਥੇ ਪੁੱਛਿਆ ਜਾਂਦਾ ਵੀ ਅੱਜ ਦੀ ਤਰੀਕ ਤੱਕ ਤੁਸੀਂ ਕਿੰਨੇ ਸਾਲ, ਕਿੰਨੇ ਮਹੀਨੇ, ਕਿੰਨੇ ਦਿਨ ਦੇ ਹੋ ਗਏ, ਬਜਾਏ ਇਸ ਤੇ ਕਿ ਆਪਾਂ ਫਟਾਫਟ ਗੂਗਲ ਤੇ ਚੈੱਕ ਕਰੀਏ। ਖੈਰ, ਉਸ ਤੇ ਸਾਰਾ ਕੁਝ ਪਿਆ ਹੈ, ਮਿੰਟ ਸਕਿੰਟ ਚ ਕਰ ਦਿੰਦਾ ਹੈ, ਪਰ ਸਾਨੂੰ ਆਣਾ ਵੀ ਤਾਂ ਚਾਹੀਦਾ ਨਾ ਵੀ ਇਹ ਕਿਸ ਤਰ੍ਹਾਂ। ਇਸੇ ਤਰ੍ਹਾਂ ਹੀ ਮਿੰਟਾਂ ਦਾ ਹਿਸਾਬ, ਘੰਟਿਆਂ ਦਾ, ਸਕਿੰਟਾਂ ਦਾ ਹਿਸਾਬ ਆਪਾਂ ਜਿਹੜਾ ਹੈ ਇਹ ਕਰ ਸਕਦੇ।